ਦੋਸਤੋ, ਕਦੇ-ਕਦੇ ਆਪਾਂ ਦੁਨੀਆ ਦੇ ਇਹੋ ਜਿਹੇ ਕਾਮਯਾਬ ਲੋਕਾਂ ਨੂੰ ਮਿਲਦੇ ਹਾਂ ਜਿਹੜੇ ਬਹੁਤੇ ਅਮੀਰ ਵੀ ਨਹੀਂ ਹੁੰਦੇ ਤੇ ਬਹੁਤਾ ਦਿਮਾਗ ਵੀ ਨਹੀਂ ਹੁੰਦਾ, ਪਰ ਉਹ ਕਾਮਯਾਬੀ ਦੀਆਂ ਸਿਖਰਾਂ ਤੇ ਹੁੰਦੇ ਨੇ। ਤਾਂ ਉਹ ਕਿਉਂ ਹੁੰਦੇ ਨੇ? ਪਹਿਲੀ ਗੱਲ ਤਾਂ ਉਹ ਲਗਾਤਾਰਤਾ 'ਚ ਵਿਸ਼ਵਾਸ ਰੱਖਦੇ ਆ, ਤੇ ਦੂਸਰਾ ਉਹਨਾਂ ਨੂੰ ਬੜਾ ਮਾਹੌਲ ਆਸੇ-ਪਾਸੇ ਉਹ ਬਹੁਤ ਮਦਦਗਾਰ ਮਿਲਿਆ ਹੁੰਦਾ, ਸਾਰੇ ਬੱਲੇ-ਬੱਲੇ ਸ਼ਾਬਾਸ਼ ਸ਼ਾਬਾਸ਼ ਕਹਿਣ ਵਾਲੇ ਮਿਲੇ ਹੁੰਦੇ ਆ। ਤੇ ਤੀਸਰੀ ਗੱਲ, ਉਹ ਜਿੰਨਾ ਚਿਰ ਆਪਦੀ ਵਾਰੀ ਨਹੀਂ ਆਉਂਦੀ ਕਿਸੇ ਵੀ ਕੰਮ ਦੀ, ਓਨਾ ਚਿਰ ਉਹ ਲੋਕਾਂ ਲਈ ਤਾੜੀਆਂ ਮਾਰਦੇ ਰਹਿੰਦੇ ਆ, ਦੂਜਿਆਂ ਨੂੰ ਉਤਸ਼ਾਹਤ ਕਰਦੇ ਰਹਿੰਦੇ ਆ। ਤੇ ਜਿਹੜੀਆਂ ਚੀਜ਼ਾਂ ਆਪਾਂ ਲੋਕਾਂ ਨੂੰ ਦਿੰਨੇ ਆ, ਉਹ ਚੀਜ਼ਾਂ ਵਾਪਸ ਦੇ ਵਿੱਚ ਸਾਨੂੰ ਵੀ ਮਿਲਦੀਆਂ ਨੇ। ਤੇ ਸਾਡੇ ਕੇਸ ਦੇ ਵਿੱਚ ਕੀ ਹੁੰਦਾ, ਜੇ ਆਪਾਂ ਕੋਈ ਨਵਾਂ ਕੰਮ ਕਰਨ ਨੂੰ ਕਹਿੰਦੇ ਆ ਤਾਂ ਸਾਡੇ ਘਰ ਦੇ ਖਾਸ ਤੌਰ ਤੇ ਬੁੜੀਆਂ ਵੱਡੀਆਂ ਹਨਾ, ਬਜ਼ੁਰਗ, ਉਹ ਕਹਿੰਦੇ ਆ ਬਈ ਫਲਾਨਾ ਫੇਲ ਹੋ ਗਿਆ ਸੀ, ਫਲਾਨਾ ਫੇਲ ਹੋ ਗਿਆ ਸੀ। ਉਹ ਦੁਨੀਆ ਦੇ ਸਾਰੇ ਫੇਲ ਲੋਕਾਂ ਦੀ ਲਿਸਟ ਤੁਹਾਡੇ ਮੂਹਰੇ ਰੱਖ ਦੇਣਗੇ ਤੇ ਤੁਹਾਡੇ ਅੱਗੇ ਕਾਮਯਾਬ ਲੋਕ ਦੀ ਕਿਸੇ ਦੀ ਉਦਾਹਰਨ ਨਹੀਂ ਦਿੰਦੀ। ਸੋ ਇਹਨਾਂ ਹਾਲਤਾਂ ਦੇ ਵਿੱਚ ਤੁਹਾਨੂੰ ਖੁਦ ਫੈਸਲਾ ਕਰਕੇ, ਖੁਦ ਜਿਹੜਾ ਹੈਗਾ ਛਾਲ ਮਾਰ ਕੇ ਛੱਪੜ ਦੇ ਵਿੱਚ ਦੁਨੀਆ ਦੇ ਵਿੱਚ, ਤਾਂ ਤੁਹਾਨੂੰ ਕਾਮਯਾਬੀ ਦਾ ਰਸਤਾ ਲੱਭਣਾ ਚਾਹੀਦਾ। ਛੋਟੀ ਜਿਹੀ ਗੱਲ, ਜਿੰਦਾਬਾਦ, ਸਤਿ ਸ਼੍ਰੀ ਅਕਾਲ।